ਜੇਕਰ ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਘਰੋਂ ਚਲਾ ਜਾਂਦਾ ਹੈ ਤੇ ਕਈ ਸਾਲ ਘਰ ਨੇ ਪਰਤਦਾ ਤੁਸੀਂ ਉਸ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕਰਦੇ ਹੋ ਅੱਡੀ-ਚੋਟੀ ਦਾ ਵਾਹ ਲਾ ਦਨੇ ਹੋ ਪਰ ਜੇਕਰ ਉਹ ਵਾਪਸ ਨਹੀਂ ਆਉਂਦਾ ਤਾਂ ਸ਼ਾਇਦ ਤੁਸੀਂ ਸੋਚ ਲਈ ਹੋਵੋਗੇ ਕਿ ਸ਼ਾਇਦ ਸਾਡੇ ਪਰਿਵਾਰ ਦਾ ਜੀ ਰੱਬ ਨੂੰ ਪਿਆਰਾ ਹੋ ਗਿਆ ਤੁਸੀਂ ਟੇ ਟੈਰੀ ਹੋ ਜਾਂਦੇ ਹੋਗੇ ਪਰ ਜੇਕਰ 12-13 ਸਾਲਾਂ ਬਾਅਦ ਤੁਹਾਨੂੰ ਪਰਿਵਾਰ ਦੋਹੀ ਮੈਂਬਰ ਦਿੱਖ ਜਾਂਦਾ ਤੁਹਾਡੀ ਅੱਖਾਂ ਦੇ ਸਾਹਮਣੇ ਆ ਜਾਂਦਾ ਤਾਂ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋਗੇ ਤਾਂ ਸ਼ਾਇਦ ਤੁਸੀਂ ਭਲੀ-ਪਾਤੀ ਜਾਂਦੇ ਅਜਾਈ ਕੁਝ ਹੋਇਆ ਹੈ ਲੁਧਿਆਣਾ ਦੀ ਹਰਵਿੰਦਰ ਕੌਰ ਦੇ ਨਾਲ ਜਿਹੜੀ ਕਿ 13 ਸਾਲਾਂ ਦੇ ਬਾਅਦ ਆਪਣੇ ਘਰ ਪਰਤੀ ਹੈ ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਦਰਸਲ ਲੁਧਿਆਣਾ ਦੀ ਹਰਵਿੰਦਰ ਕੌਰ 13 ਸਾਲ ਪਹਿਲਾਂ ਆਪਣੀ ਧੀ ਦੇ ਵਿਆਹ ਦੇ ਲਈ ਸੂਟ ਸਵਾਂਉਣ ਦੇ ਲਈ ਚਲੀ ਜਾਂਦੀ ਹੈ ਆਪਣੇ ਪੇਕੇ ਚਲੇ ਜਾਂਦੇ ਉਸ ਤੋਂ ਬਾਅਦ ਘਰ ਨਹੀਂ ਪਰਤਦੇ ਪਰਿਵਾਰ ਦੇ ਵੱਲੋਂ ਬਹੁਤ ਲੱਭਿਆ ਜਾਂਦਾ 3 ਸਾਲ ਤੱਕ ਉਸ ਦੀ ਪਾਲ ਕੀਤੀ ਜਾਂਦੀ ਹੈ ਪੋਸਟਰ ਲਗਵਾਏ ਜਾਂਦੇ ਨੇ ਤਾਂ ਸ਼ਹਿਰ-ਸ਼ਹਿਰ ਤੱਕ ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਦਿਖਾਈਆਂ ਜਾਂਦੀਆਂ ਨੇ ਜਾਂ ਲਗਾਈਆਂ ਜਾਂਦੀਆਂ ਤਾਂ ਜੋ ਉਸ ਦਾ ਪਤਾ ਲੱਗ ਸਕੇ ਪਰ ਕੁਝ ਪਤਾ ਨਹੀਂ ਲੱਗਦਾ ਉਸ ਤੋਂ ਬਾਅਦ ਪਰਿਵਾਰ ਸੋਚ ਲੈਂਦਾ ਸ਼ਾਇਦ ਉਸ ਦਾ ਉਹ ਪਰਿਵਾਰਕ ਜੀ ਰੱਬ ਨੂੰ ਪਿਆਰਾ ਹੋ ਗਿਆ ਪਰ ਸੰਗਰੂਰ ਦੇ ਪਿੰਗਲਵਾੜਾ ਤੋਂ ਉਸ ਪਰਿਵਾਰ ਨੂੰ ਫੋਨ ਜਾਂਦਾ ਹੈ ਕਿ ਤੁਹਾਡੀ ਪਰਿਵਾਰਕ ਮੈਂਬਰ ਹਰਵਿੰਦਰ ਕੌਰ ਜਿਉਂਦੀ ਹੈ ਤਾਂ ਤੁਸੀਂ ਉਸ ਨੂੰ ਲੈ ਕੇ ਜਾ ਸਕਦੇ ਹੋ ਤਾਂ ਜਦੋਂ ਇਹ ਖਬਰ ਪਰਿਵਾਰ ਤੱਕ ਪੁੱਜਦੀ ਹੈ ਤਾਂ ਪਰਿਵਾਰ ਦਾ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ ਹਰਵਿੰਦਰ ਕੌਰ ਹੈ 13 ਸਾਲ ਪਹਿੰਦਾ ਅਚਾਨਕ ਗਾਇਬ ਹੋ ਗਏ ਸੀ ਗਵਾਚ ਜਾਂਦੇ ਨੇ ਪਰਿਵਾਰ ਦੇ ਵੱਲੋਂ ਬੜੀ ਪਾਲ ਕੀਤੀ ਗਈ ਪਰ ਨਹੀਂ ਪਰਤੇ ਉਸ ਤੋਂ ਬਾਅਦ ਜੋ ਪਿੰਗਲਵਾੜੇ ਦੇ ਪ੍ਰਬੰਧਕ ਨੇ ਉਹਨਾਂ ਨੇ ਦੱਸਿਆ ਕਿ 13 ਸਾਲ ਪਹਿਲਾਂ 2013 ਦੇ ਵਿੱਚ ਹਰਵਿੰਦਰ ਕੌਰ ਬੜੀ ਹੀ ਤਰਸਯੋਗ ਹਾਲਤ ਦੇ ਵਿੱਚ ਪਿੰਗਲਵਾੜਾ ਸੰਗਰੂਰ ਦੇ ਵਿੱਚ ਪੂਜੇ ਸੀ। ਅ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦੇ ਵੱਲੋਂ ਉਹਨਾਂ ਨੂੰ ਉੱਥੇ ਭਰਤੀ ਕਰਵਾਇਆ ਸੀ ਕਿਉਂਕਿ ਉਹ ਦੀ ਹਾਲਤ ਜਿਹੜੀ ਬਿਲਕੁਲ ਠੀਕ ਨਹੀਂ ਸੀ। ਉਸ ਤੋਂ ਬਾਅਦ ਉਸ ਨੂੰ ਕੁਝ ਯਾਦ ਵੀ ਨਹੀਂ ਸੀ ਹਰਵਿੰਦਰ ਕੌਰ ਨੂੰ ਕਿੱਥੋਂ ਦੇ ਰਹਿਣ ਵਾਲੇ ਨੇ। ਕੀ ਕਰਨਾ ਆਇਸੀ ਕਿੱਥੋਂ ਆਇਸੀ ਉਸ ਨੂੰ ਕੁਝ ਨਹੀਂ ਸੀ ਯਾਦ ਉਸ ਤੋਂ ਬਾਅਦ ਉਸ ਨੂੰ ਉਸ ਦਾ ਇਲਾਜ ਕਰਵਾਇਆ ਗਿਆ ਹਰਵਿੰਦਰ ਕੌਰ ਦਾ ਕਾਉਂਸਲਿੰਗ ਹੋਈ ਉਸ ਤੋਂ ਬਾਅਦ ਉਹ ਠੀਕ ਹੋਏ ਤਾਂ ਅਚਾਨਕ ਉਹਨਾਂ ਨੇ ਦੱਸਿਆ ਕਿ ਉਸ ਪਿੰਡ ਦੇ ਰਹਿਣ ਵਾਲੇ ਨੇ ਉਸ ਤੋਂ ਬਾਅਦ ਉਸਦੇ ਪਰਿਵਾਰ ਨਾਲ ਸੰਪਰਕ ਕੀਤਾ ਜਾਂਦਾ ਹੈ ਜਿਸ ਤੋਂ ਬਾਅਦ ਹਰਵਿੰਦਰ ਕੌਰ ਅੱਜ ਆਪਣੇ ਪਰਿਵਾਰ ਨੂੰ ਮਿਲੇ ਨੇ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਤਾਂ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ ਤਾਂ ਪਰਿਵਾਰਕ ਮੈਂਬਰ ਕਿਸ ਤਰ੍ਹਾਂ ਖੁਸ਼ ਨੇ ਤੁਹਾਨੂੰ ਸੁਣਾ ਦਿੰਦੇ ਹਾਂਜੀ ਸਾਲ 2013 ਦੇ ਵਿੱਚ ਮਲੇ ਲੇਡੀ ਹੈ ਜਿਹੜੀ ਵੀ ਇੱਥੇ ਦਾਖਲ ਹੋਈ ਸੀ ਪਿੰਗਲਵਾਲਾ आश्रम ਦੇ ਵਿੱਚ ਸੰਗਰੂਰ ਇਹਨੂੰ ਦੁਖਨਵਾਰਨ ਸਾਹਿਬ ਗੁਰਦੁਆਰਾ ਜੋ ਉੱਥੋਂ ਦੇ ਜਿਹੜੇ ਪ੍ਰਬੰਧਕ ਸੀ ਉਹਨਾਂ ਨੇ ਦਾਖਲ ਕਰਵਾਇਆ ਸੀ ਬਹੁਤ ਮਤਲਬ ਤਰਸਜੋਗ ਹਾਲਤ ਸੀ ਇਹਦੀ ਤੇ ਇੱਥੇ ਇਹਦਾ ਇਲਾਜ ਹੋਇਆ ਪ੍ਰੋਪਰ ਟਰੀਟਮੈਂਟ ਹੁੰਦਾ ਰਿਹਾ ਤੇ ਇਹਦੇ ਕੋਲ ਅਸੀਂ ਕਾਉਂਸਲਿੰਗ ਕਰਦੇ ਰਹੇ ਹਾਂ ਕਾਉਂਸਲਿੰਗ ਦੇ ਦੌਰਾਨ ਇਹਦਾ ਪਤਾ ਲੱਗਿਆ ਸੀਗਾ ਵੀ ਇਹ ਅਲੀਪੁਰ ਪਿੰਡ ਇਹਦੀ ਰਿਸ਼ਤੇਦਾਰੀ ਹੈਗੀ ਹੈ ਉਥੋਂ ਦੇ ਪਿੰਡ ਪੰਚਾਇਤ ਦੇ ਨਾਲ ਅਸੀਂ ਸੰਪਰਕ ਕੀਤਾ ਸੀਗਾ ਸਾਡੇ ਪ੍ਰੇਮੀਆਂ ਦੀ ਕੜੀ ਜੋੜ ਕੇ ਅੱਗੇ ਰਹੀ ਅੱਗੇ ਤੇ ਤਾਂ ਕਰਕੇ ਅਸੀਂ ਮਤਲਬ ਇਹਦੇ ਘਰ ਤੱਕ ਪਹੁੰਚ ਕਰ ਲਈ ਸੀ ਅੱਜ ਇਹਨਾਂ ਦੇ ਜਿਹੜੇ ਸਾਰੇ ਪਰਿਵਾਰਕ ਮੈਂਬਰ ਨੇ ਦੋਨੇ ਤਨੇ ਰਿਸ਼ਤੇਦਾਰੀਆਂ ਚੋਂ ਇਹਦੇ ਘਰ ਆਲਾ ਆਇਆ ਇਹਦੇ ਬੇਟਾ ਆਇਆ ਜਾਂ ਇਹਦੀਆਂ ਭੂਆ ਆਈਆਂ ਨੇ ਸਾਰੇ ਲੈਣ ਵਾਸਤੇ ਪਿੰਡ ਪੰਚਾਇਤ ਵੀ ਨਾਲ ਆਈ ਹੈ ਇਹ ਮਤਲਬ ਇਸ ਤਰੀ ਸਿਸਟਮ ਬਣਾਇਆ ਸੀਗਾ ਇਹਨਾਂ ਦੇ ਮਤਲਬ ਲੱਭਣ ਦਾ ਕੀ ਹੋਇਆ ਕਿਸੇ ਨੂੰ ਜਦੋਂ ਤੁਹਾਡੇ ਕੋਲ ਇਸ ਦਾਖਲਾ ਕਰਾਇਆ ਗਿਆ ਸੀ ਕੀ ਹੋਇਆ ਕਿਸੇ ਨੂੰ ਐਕਚੁਅਲੀ ਇੱਥੇ ਮੰਨਦਾ 300 ਦੇ ਕਰੀਬ ਪੀਸ਼ੈਂਟ ਨੇ ਜਦੋਂ ਉਹਰੇ ਕੋਈ ਕਿਸੇ ਨੂੰ ਅਸੀਂ ਦਾਖਲ ਕਰਦੇ ਆ ਥੈਨ ਉਹ ਉਦੋਂ ਮਾਨਸਿਕ ਪਰੇਸ਼ਾਨੀ ਜੀ ਹੁੰਦਾ ਇਹਦੇ ਦੇ ਵੀ ਦਿਮਾਗ ਤੇ ਬੋਝ ਹੈਗਾ ਸੀਗਾ ਤੇ ਇਹਨੂੰ ਨਹੀਂ ਪਤਾ ਸੀ ਵੀ ਮੈਂ ਕਿੱਥੋਂ ਆ ਕਿਵੇਂ ਆ ਜਾਂ ਮੇਰਾ ਪਛੋਕੜ ਕੀ ਹੈ ਕੁਝ ਨਹੀਂ ਪਤਾ ਸੀ ਮੈਡੀਸਨ ਲੈ ਕੇ ਇਹ ਪ੍ਰੋਪਰ ਇੱਥੇ ਟ੍ਰੀਟਮੈਂਟ ਲੈ ਕੇ ਹੀ ਠੀਕ ਹੋਏ ਸੀਗੇ ਮੋਂ ਬਿਲਕੁਲ ਠੀਕ ਨੇ ਯਾਨੀ 12 ਸਾਲ ਇਹਨਾਂ ਦਾ ਟ੍ਰੀਟਮੈਂਟ ਜਿਹੜਾ ਫਿੰਗਰ ਬਰਡ ਕਰ ਲਿਆ ਹਾਂ ਹਾਂ ਇੱਥੇ 12 13 ਸਾਲਾਂ ਤੋਂ ਮੁੱਲ ਇਹਦਾ ਪ੍ਰੋਪਰ ਟ੍ਰੀਟਮੈਂਟ ਚੱਲਦਾ ਰਿਹਾ ਆਹ ਕਰਕੇ ਇਹਦੀ ਪ੍ਰੋਗਰੈਸ ਹੋਈ ਹੈ ਤਾਂ ਕਰਕੇ ਇਹਦਾ ਪਤਾ ਚੱਲਿਆ ਸੀ ਵੀ ਇਹ ਫਲਾਣੇ ਪਿੰਡ ਦੀ ਹੈਗੀ ਇੱਥੋਂ ਆਪ ਪੇਸ਼ੈਂਟ ਅਸੀਂ ਭੇਜਦੇ ਰਹਿੰਨੇ ਆ ਜਿਹੜਾ ਮੈਨੂੰ ਪਤਾ ਲੱਗ ਜਾਂਦਾ ਵੀ ਹਾਂ ਠੀਕ ਹੈ ਜੀ ਇਹ ਫਿਰ ਉਹਨਾਂ ਦੇ ਘਰ ਦੇ ਨਾਲ ਤਾਲਮਿਲ ਕਰਕੇ ਉਹਨੂੰ ਘਰੇ ਭੇਜਿਆ ਜਾਂਦਾ ਕੀ ਨਾਮ ਹੈ ਹਾਂਜੀ ਸ਼ਰਡਨ ਨਾਮ ਆਏਗਾ ਰਾਜਾ ਇੱਕ ਕਾਗਜੀ ਕਹਿ ਦਿੰਦੇ ਆ ਸਾਨੂੰ ਪਰਮਜੀਤ ਕਾਗੀਆਂ ਚ ਪਰਮਜੀਤ ਤੁਹਾਨੂੰ ਸਾਡਾ ਉਧਾਂ ਰਾਜਾ ਤੁਹਾਨੂੰ ਇਹ ਕੀ ਲੱਗਦੇ ਨੇ ਤੁਹਾਡੇ ਇਹ ਸਾਡੇ ਘਰੋਂ ਆਈ ਅੱਛਾ ਕੀ ਹੋਇਆ ਸੀ ਇਹ ਜਦੋਂ ਘਰੋਂ ਗਏ ਨੇ ਕੀ ਕੀ ਹੋਇਆ ਸੀ ਇਹਨੂੰ ਅੱਜ 12 ਤੀਨ ਇਨਸ਼ਾਅੱਲਾ ਹੋ ਗਈ ਗੁੜੀਆ ਦਾ ਸਾਡੀ ਤਾਂ ਵੱਡੀ ਦਾ ਵਿਆਹ ਕਰਿਆ ਹੋਇਆ ਸੀਗਾ ਇਹ ਘਰੋਂ ਤਾਂ ਜਾਨੀ ਦੀ ਗਏ ਆ ਵੀ ਅਸੀਂ ਉੱਥੇ ਪਿੰਡ ਪੇਕੀ ਆਪਦੇ ਜਾਇ ਆਈਏ ਠੀਕ ਆ ਥੋੜਾ ਦਿਮਾਗ ਤੇ ਉਦਾਂ ਠੀਕ ਸੀਗਾ ਵੈਸੇ ਤੇ ਅਸੀਂ ਤਾਂ ਕਿਹਾ ਵੀ ਚੱਲ ਆਉਦੇ ਪਹਿਆਂ ਕੋਲੇ ਬਾਰਨ ਹੜੇ ਤੇ ਕਿ ਇਹਨਾਂ ਦੇ ਵੀ ਘਰੋਂ ਤਾਂ ਉੱਥੇ ਨੂੰ ਕਹਿ ਕੇ ਗਿਆ ਪਤਾ ਨਹੀਂ ਰਾਹ ਬਾਹ ਦੇ ਵਿੱਚ ਇਹਦੇ ਨਾਲ ਕੀ ਵਿਚਰੀ ਨਾ ਪਾਣਾ ਵਰਤਿਆ ਕੀ ਨਹੀਂ ਤੇ ਅਸੀਂ ਬਹੁਤ ਕੋਸ਼ਿਸ਼ ਕੀਤੀ ਤਿੰਨ ਸਾਲ ਲੱਗਣੀ ਦੀ ਅਸੀਂ ਲੱਭਣ ਦੀ ਕੋਈ ਵਾਕ ਹੀ ਨਹੀਂ ਛੱਡੀ ਸਾਡੇ ਕੋਲੇ ਸਬੂਤ ਪਾਏ ਆ ਇਹਨਾਂ ਦੀਆਂ ਫੋਟੋ ਬਣਾ ਕੇ ਫੋਟੋਆਂ ਲਾਈਆਂ ਥਾਂ ਥਾਂ ਗੁਰਦਾਰਿਆਂ ਤੇ ਕੋਈ ਛੱਡਿਆ ਹੀ ਨਹੀਂ ਏਰੀਆ 3 ਸਾਲ ਜਦੋਂ ਸਾਨੂੰ ਕੋਈ ਨਾਂ ਪਤਾ ਲੱਗਿਆ ਫੇਰ ਅਸੀਂ ਜੀ ਬਹਿ ਗਈ ਕੀ ਕਰੀ ਪਛਾਣ ਚੁਈ 12 ਸਾਲ ਬਾਅਦ ਤੁਹਾਡੇ ਘਰ ਵਾਲੀ ਤੁਹਾਨੂੰ ਵਾਪਸ ਘਰੇ ਜਾਏ ਕਿੰਨੀ ਖੁਸ਼ ਸਾਨੂੰ ਇਹ ਭਾਈਆਂ ਦਾ ਦਿਲੋਂ ਸਾਰੇ ਨਗਰ ਕਨੀਓ ਪੂਰਾ ਪੂਰਾ ਧੰਨਵਾਦ ਕਰਦੇ ਆਂ ਵੀ ਇਹ ਜੋ ਸੇਵਾ ਕਰ ਰਹਿਆ ਮਾਲਕ ਇਹਨਾਂ ਨੂੰ ਇਹਨਾਂ ਦਾ ਨਾਂ ਰਹਿੰਦੀ ਦੁਨੀਆ ਤੱਕ ਰਹੇ ਇਹਨਾਂ ਦਿਨੋਂ ਧੰਨਵਾਦ ਕਰਦੇ ਆਂ ਜੀ ਇਹਨਾਂ ਦਾ ਕੁਛ ਦੇਣ ਨਹੀਂ ਦੇ ਸਕਦੇ ਹਾਂ ਜੀ ਮੇਰਾ ਨਾਮ ਚਰਨਜੀਤ ਸਿੰਘ ਹੈ ਜੀ ਚਰਨ ਸਿੰਘ ਕੀ ਲਾ ਦੇਣਾ ਮੇਰੀ ਭੈਣ ਲੱਗਦੀ ਹੈ ਜੀ ਚਲੋ ਜੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਕਿ ਕਿੰਨੇ ਸਾਲ ਪਹਿਲਾਂ ਤੁਹਾਡੀ ਭੈਣ ਦੀ ਲਾਪਤਾ ਹੋ ਗਈ ਸੀ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਜੀ ਜੀ ਮਤਲਬ 2013 ਜੁਈ ਆਈ ਸੀ ਮਤਲਬ ਆਪਦੇ ਸਹੁਰਿਆਂ ਤੋਂ ਸਾਡੇ ਪਿੰਡੋਂ ਮਤਲਬ ਮਿਲਣ ਲਈ ਸੀ ਇੱਥੇ ਤੇ ਮਤਲਬ ਇਹ ਬਸ ਏਡੇ ਮਤਲਬ ਉਹ ਇਹਨਾਂ ਨੂੰ ਕੁਝ ਉਤੰਦੀ ਲੱਗੀ ਜਿਹਨੂੰ ਪਤਾ ਨਹੀਂ ਲੱਗੇ ਉਹਨੂੰ ਬਾਅਦ ਚ ਅਜੀ ਮਤਲਬ ਬਸ ਏਡੇ ਲਈ ਬਹੁਤ ਇੱਕ ਹਫਤਾ ਦਾਦ ਦੇਣ ਸੀ ਉੱਤੇ ਕੀੜੇ ਕੱਢਦੇ ਨੇ ਪਰ ਸਾਨੂੰ ਪਤਾ ਨਹੀਂ ਲੱਗਿਆ ਉੱਤੇ ਤੇ ਇਦੋਂ ਬਾਅਦ ਮੇਰੇ ਅਸੀਂ ਪੁਲਿਸ ਰਿਪੋਰਟ ਕੀਤੀ ਫਿਰ ਅਖਬਾਰ ਚ ਵੀ ਘੜਾਇਆ ਤੇ ਹੋਰ ਵੀ ਗੁਰਦੁਆਰੇ ਵੀ ਗਏ ਅਸੀਂ ਅਮਰਸਰ ਤੇ ਇੱਥੇ ਆਪਣੇ ਲਾਤੋ ਖੁਰਜ ਜਿਹੇ ਪਿੰਡ ਉੱਥੇ ਵੀ ਸਾਨੂੰ ਥੋੜਾ ਜਿਹਾ ਪਤਾ ਲੱਗਿਆ ਸੀ ਇਹ ਵੀ ਸ਼ਾਇਦ ਕਿ ਉੱਥੇ ਹਰ ਜ ਗਏ ਸੀ ਪਰ ਉਹ ਇਹਦੀ ਨਿਕਲੀ ਸੀ ਤੇ ਇਸੇ ਕਰਕੇ ਫਿਰ ਅਸੀਂ ਸਾਨੂੰ ਲੱਗਿਆ ਵੀ ਹੁਣ ਮਿਲਦੀ ਉਮੀਦ ਨਹੀਂ ਹੈਗੀ ਕੋਈ ਉਦੋਂ ਬਾਅਦ ਫਿਰ ਜਦੋਂ ਜਮਾਇਨ ਪਤਾ ਲੱਗਾ ਫਿਰ ਉਮੀਦ ਛੱਡਤੀ ਵੀ ਸ਼ਾਇਦ ਲੱਗਦਾ ਵੀ ਹੁਣ ਕਿਤੇ ਹੈ ਨਹੀਂ ਕਿਤੇ ਫਿਰ ਜਦੋਂ ਇਹਨਾਂ ਨੇ ਸਾਨੂੰ ਪਰसों ਪਤਾ ਲੱਗਿਆ ਸੀ ਵੀ ਜਿਹਨਾਂ ਜੋ ਵੀਡੀਓ ਪਾਈ ਹੈ ਫਿਰ ਸਾਨੂੰ ਪਤਾ ਲੱਗਾ ਸੀ ਜੋ ਜੋ ਨਫਟ ਪਾਈ ਜੋ ਪਿਛਾਣ ਲਈ ਸੀ ਹਾਂ ਮੇਰਾ ਨਾਮ ਲਿਆ ਜਿੰਨੇ ਪਹਿਲਾਂ ਤੇ ਤੁਸੀਂ ਆਪਣੇ ਬੋਲ ਨੂੰ ਸਮਝ ਹਾਂ ਨਹੀਂ ਸਾਨੂੰ ਤਾਂ ਮਤਲਬ ਹੀ ਨਹੀਂ ਸੀ ਉਮੀਦ ਤੇ ਮਤਲਬ ਹੁਣ ਹੈ ਹੀ ਨਹੀਂ ਸੀ 13 ਸਾਲ ਤਾਂ ਹੋ ਗਏ ਜੀ ਕਿੰਨਾ ਟਾਈਮ ਹੋ ਗਿਆ ਸਾਨੂੰ ਉਮੀਦ ਨਹੀਂ ਸੀ ਕਿ ਉਹ ਮਿਲ ਜੂਗਾ ਜੀ ਤੇ ਤੁਹਾਡਾ ਬਹੁਤ ਧੰਨਵਾਦ ਜੀ ਤੁਹਾਡਾ ਇਹ ਜਿਹੜਾ ਸਾਨੂੰ ਇੱਛਾ ਕਰ ਸੁਪ ਚਾਤਾ ਸਾਲ ਬਾਅਦ ਤੁਹਾਡੀ ਭੈਣ ਜੇ ਤੁਹਾਨੂੰ ਅੱਜ ਮਿਲੀ ਕਿੰਨੀ ਕੋ ਖੁਸ਼ੀ ਬਹੁਤ ਖੁਸ਼ੀ ਸਾਨੂੰ ਤਾਂ ਉਮੀਦ ਹੀ ਨਹੀਂ ਸੀਗੀ ਵੀ ਸਾਨੂੰ ਇਹ ਮਿਲ ਜੂਗੀ ਇੱਕ ਥੋੜੇ ਮਤਲਬ ਲੱਗਦੀ ਸੀਗੀ ਵੀ ਮਤਲਬ ਜੁਮੇ ਦੇ ਦਿਮਾਗ ਤੇ ਲੋਡ ਪੈ ਗਏ ਕੱਲੀ ਆਈ ਚੀਜ਼ ਮੈਂ ਦਿਮਾਗ ਤੇ ਲੋਡ ਪੈਣ ਕਰਕੇ ਭੁੱਲੀ ਗਈ ਸਾਨੂੰ ਵੀ ਹੁਣ ਤਾਂ ਸਾਨੂੰ ਬਹੁਤ ਬਦ ਲੱਗੇ ਵੀ ਮੇਰਾ ਨਾਮ ਜਾਣਦੀ ਨਾ ਪਿੰਡ ਦਾ ਨਾਮ ਜਾਣਦੀ ਨਹੀਂ ਮਤਲਬ ਹੀ ਨਹੀਂ ਸਾਨੂੰ ਵੀ ਪਿੰਡ ਦਾ ਨਾਮ ਜਾਣ ਨੂੰ ਵੀ ਮੇਰਾ ਨਾਮ ਜਾਣੂਗੀ ਪੂਆ ਦਾ ਨਾਮ ਜਾਣਦੀ ਉਹਦੇ ਬੱਚਾ ਨਾ ਜਾਣਦੀ ਆ ਫਿਰ ਉਹ ਪਿੰਡ ਦੱਸਿਆ ਸਹੀ ਹੈ ਕੋਈ ਚੀਜ਼ ਹੈਗੀ ਜਿਹੜੀ ਉਹਨੂੰ ਨਹੀਂ ਪਤਾ ਲੱਗਦਾ ਉਹ ਕੀ ਕਿਸ ਤਰ੍ਹਾਂ ਦੇ ਦੇ ਦਿਓ ਕਿ 13 ਸਾਲ ਪਿੰਗਰਵੜਾ ਸੰਸਥਾ ਵੱਲੋਂ ਇਹਨਾਂ ਦੀ ਦਵਾਈ ਚਲਾਈ ਗਈ ਇਲਾਜ ਕੀਤਾ ਗਿਆ ਠੀਕ ਕਰਕੇ ਤੁਹਾਨੂੰ ਸਮਾਇਆ ਜਾ ਰਿਹਾ ਹਾਂਜੀ ਅਸੀਂ ਤਾਂ ਬਹੁਤ ਖੁਸ਼ੀ ਮਨਾਉਂਦੇ ਵੀ ਤੁਹਾਡੇ ਬਹੁਤ ਧੰਨਵਾਦੀ ਜਿਹੜਾ ਤੁਸੀਂ ਇੰਨਾ ਚੜ੍ਹੇ ਨੇ ਸੰਭਿਆ ਇੰਨੀ ਤੁਸੀਂ ਦੇਖਭਾਲ ਕੀਤੀ ਠੀਕ ਹੈ ਠੀਕ ਹੈ ਨਾ ਹਾਂ ਬੀਰ ਜੀ ਬੇਰਾ ਨੌ ਰਿਟਾਇਰ ਹੌਲਦਾਰ ਹਰਵੰਤ ਸਿੰਘ ਪਿੰਡ ਗਲਵੱਟੀ ਕੀ ਕਹਿਣਾ ਜੀ ਜਿਹੜੇ ਦੇਖੋ 12 ਸਾਲ ਬਾਅਦ ਜੋ ਮੈਲਾ ਠੀਕ ਹੋ ਕੇ ਅੱਜ ਕਰੇ ਜਾ ਰਹੇ ਦੇਖੋ ਪਹਿਲਾਂ ਤਾਂ ਮੈਨੂੰ ਬੜੀ ਖੁਸ਼ੀ ਹੈ ਮੇਰੇ ਵੱਲੋਂ ਪਰਿਵਾਰ ਵੱਲੋਂ ਅਰੇ ਇਹ ਗੱਲ ਖਾਸ ਏ ਬਾਈ ਜੀ ਨੇ ਪਰसों ਮੇਰੀ ਡਿਊਟੀ ਲਈ ਸੀ ਅਸੀਂ ਕਾਫੀ ਪਰਿਵਾਰਕ ਤੌਰ ਤੇ ਦਰਬਾਰ ਸਿਰਤਾ ਨਾਲ ਸੰਬੰਧ ਰੱਖਦੇ ਹਾਂ ਮੁਲਾਜ਼ਮ ਲੈਣ ਕਰਕੇ ਸਾਡੇ ਸੰਪਰਕ ਹੁੰਦੇ ਰਹਿੰਦੇ ਨੇ ਇਹਨਾਂ ਪਰसों ਮੇਰੀ ਡਿਊਟੀ ਲਈ ਕਿ ਤੁਸੀਂ ਖੰਨੇ ਦੇ ਨੇੜੇ ਰਹਿੰਦੇ ਹੋ ਵੀ ਆਹ ਚੀਜ਼ ਦਾ ਪਤਾ ਕਰੋ ਮੈਨੂੰ ਇਹਨਾਂ ਤੱਕ ਪਹੁੰਚਣ ਲਈ ਜਿਆਦਾ ਨਹੀਂ ਮੈਨੂੰ 60 ਫੋਨ ਕਰਨੇ ਪਏ ਕਿਈ ਜਗ੍ਹਾ ਛਿੜਕਾਂ ਮਿਲੀਆਂ ਕਈ ਜਗ੍ਹਾ ਫੋਨ ਕੱਟਣੇ ਵੀ ਮਿਲੇ ਕਈ ਜਗ੍ਹਾ ਮੈਨੂੰ ਮੇਰੇ ਦੋਸਤ ਫੌਦੀਆਂ ਦਾ ਨੈਟਵਰਕ ਸਾਡਾ ਬਹੁਤ ਹੁੰਦਾ ਕਈ ਜਗ੍ਹਾ ਮੈਨੂੰ ਕਾਫੀ ਪ੍ਰੇਸ਼ਾਨੀ ਮਿਲੀ ਪਰ ਮੈਂ ਆਪਦੀ ਹਿੰਮਤ ਨਹੀਂ ਛੱਡੀ ਅਖੀਰ ਮੇਰੀ ਹਿੰਮਤ ਅੱਜ ਰੰਗ ਲਈ ਤੁਹਾਡੇ ਸਾਹਮਣੇ ਕਰ ਰਿਹਾ ਹਾਂ ਮੈਂ ਧੰਨਵਾਦ ਕਰਦਾ ਹਾਂ ਸਾਡੇ ਇੰਸਪੈਕਟਰ ਸਾਹਿਬ ਦਾ ਮੈਂ ਕਹਿੰਦਾ ਮੇਰੇ ਇਹਦਾ ਪਿਆਰ ਬੜਾ ਵਧਿਆ ਪਹਿਲੀ ਡਿਊਟੀ ਲਈ ਪਰਿਵਾਰ ਨੇ ਇਹਨਾਂ ਦੀ ਮੈਂ ਸਿਰੇ ਚੜ ਗਈ ਮੈਨੂੰ ਆਪਦੇ ਆਪ ਨੂੰ ਖੁਸ਼ੀ ਹੈ ਬਾਕੀ ਇਹ ਪਰਿਵਾਰ ਨੂੰ ਮਿਲਿਆ ਮੈਂ ਕਹਿੰਦਾ ਜਿਉਂਦੇ ਜੀ ਇਹਨਾਂ ਦੀ ਵਿਛੜੀ ਰੂਹ 12-13 ਸਾਲ ਬਾਅਦ ਮਿਲ ਗਈ ਪਤਾ ਨਹੀਂ ਕਈ ਇਹਨਾਂ ਦੇ ਸਗੇ ਸਬੰਧੀਆਂ ਚ ਭਾਈਚਾਰੇ ਕਿੰਨੇ ਅੱਜ ਸ਼ਾਇਦ ਦੇਸੀ ਘੋੜੀ ਦੀਵੇ ਜਗਣੇ ਚਾਹੀਦੇ ਨੇ ਮੇਰੇ ਕੋਲੋਂ ਮੇਰਾ ਸੰਦੇਸ਼ ਹੈ ਤੁਹਾਡੀ ਰਾਹੀਂ ਹਰ ਇੱਕ ਨੂੰ ਮਾਨਵਤਾ ਦੀ ਸੰਭਾਲ ਕਰੋ ਮਾਨਵਤਾ ਦੀ ਸੇਵਾ ਕਰੋ ਮਾਤਾ ਪਿਤਾ ਦਾ ਸਤਿਕਾਰ ਕਰੋ ਡਿੱਗੇ ਨੂੰ ਚੱਕੋ ਠੀਕ ਹੈ